ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵੀਰਾਂ ਭੈਣਾਂ ਦੇ ਮੈਸੇਜ ਆਉਂਦੇ ਸੀ ਵੀਰੇ ਵੀ ਫੀਡ ਫਾਰਮੂਲੇਸ਼ਨ ਦੱਸੋ। ਆਪਾਂ ਜਿਹੜੀ ਫੀਡ ਫਾਰਮੂਲੇਸ਼ਨ ਆਪਾਂ ਵਰਤਦੇ ਆ, ਆਪਾਂ ਉਹ ਇਹ ਵੀਡੀਓ 'ਚ ਦੱਸਾਂਗੇ। ਤੇ ਵੀਰੇ ਇੱਕ ਗੱਲ ਕਰਨੀ ਆਪਾਂ, ਜੋ ਆਪਾਂ ਇਸ ਟਾਈਮ ਵਰਤ ਰਹੇ ਆ, ਅਸੀਂ ਨਾ ਤਾਂ ਵੀਰੇ ਫੀਡ 'ਚ ਯੀਸਟ ਪਵਾਉਂਦੇ ਆ, ਨਾ ਬਫਰ ਪਵਾਉਂਦੇ ਆ, ਨਾ ਟੌਕਸਿਨ ਬਾਈਂਡਰ, ਨਾ ਬਾਈਪਾਸ ਫੈਟ, ਨਾ ਮਿਨਰਲ ਮਿਕਸਚਰ ਪਵਾਉਂਦੇ ਆ। ਇਹਦਾ ਵੀਰੇ ਕਾਰਨ ਇਹ ਆ, ਜਿਵੇਂ ਆਪਾਂ ਫੀਡ 'ਚ ਪਵਾ ਲੈਂਦੇ ਆ ਵੀਰੇ, ਉਹ ਘੱਟ ਕੰਮ ਕਰਦਾ। ਤੁਸੀਂ ਵਰਤ ਕੇ ਵੀ ਦੇਖ ਲਿਓ ਇਹ ਤਰੀਕਾ। ਅਸੀਂ ਅਲੱਗ ਤੋਂ ਨਾ ਤਾਂ ਅਸੀਂ ਪਵਾਉਂਦੇ ਆ ਨੂਣ, ਠੀਕ ਆ। ਅਸੀਂ ਅਲੱਗ ਤੋਂ ਤੁਸੀਂ ਲਾ ਲਓ ਵੀ ਡੇਲੀ ਇੱਕ ਪਸ਼ੂ ਨੂੰ ਉਹਦੇ ਦੁੱਧ ਦੇ ਹਿਸਾਬ ਨਾਲ ਮਿਨਰਲ ਮਿਕਸਚਰ, ਬਫਰ, ਠੀਕ ਆ, ਟੌਕਸਿਨ ਬਾਈਂਡਰ ਅਸੀਂ ਇੱਕ ਦੋ ਦਿਨ ਛੱਡ ਕੇ ਪਾਉਂਦੇ ਆ, 50 ਗ੍ਰਾਮ ਨਮਕ ਪਾਉਂਦੇ ਆ, ਠੀਕ ਆ ਨਾ ਵੀਰੇ। ਯੀਸਟ ਅਸੀਂ ਕਦੇ ਪਾ ਵੀ ਲੈਂਦੇ ਆ, ਕਦੇ ਪਾਉਂਦੇ ਵੀ ਨਹੀਂ। ਤੇ ਵੀਰੇ ਆਪਾਂ ਨੇ ਇੱਕ ਇਹ ਗੱਲ ਕਰਨੀ ਆ ਵੀ ਜੇ ਹੁਣ ਵੱਡੀਆਂ ਫਾਰਮ ਵਾਲੀਆਂ ਗਾਵਾਂ ਨੇ, ਸਪਲੀਮੈਂਟ ਦੀ ਗੱਲ ਕਰਨੀ ਆ, ਜਿਵੇਂ ਹੁਣ ਤੁਸੀਂ ਲਾ ਲਓ ਵੀ 15 ਤੋਂ 20 ਕਿਲੋ ਤੱਕ ਗਾਂ ਜਿਹੜੀ, ਜੇ ਤੁਸੀਂ ਉਹਨੂੰ ਮਿਨਰਲ ਮਿਕਸਚਰ 100 120 ਗ੍ਰਾਮ ਤੇ ਦੂਜਾ ਲਾ ਲਓ ਤੁਸੀਂ ਇੱਕ ਦਿਨ ਛੱਡ ਕੇ ਜੇ ਪਾਉਣਾ ਤਾਂ ਮਿੱਠਾ ਸੋਡਾ 100 ਗ੍ਰਾਮ, ਜੇ ਤੁਸੀਂ ਡੇਲੀ ਪਾ ਸਕਦੇ ਹੋ, ਰੇਟ ਸੇਮ ਆ ਦੋਹਾਂ ਦਾ। 100 ਗ੍ਰਾਮ ਬਫਰ ਤੁਸੀਂ ਡੇਲੀ ਵੀ ਪਾ ਸਕਦੇ ਹੋ, ਮਿੱਠਾ ਸੋਡਾ ਇੱਕ ਦਿਨ ਛੱਡ ਕੇ ਪਾ ਦਿਆ ਕਰੋ। ਇਹ ਕਾਰਨ ਇਹ ਆ ਵੀ ਜਿਹੜਾ ਵੀਰੇ ਬਫਰ ਆ ਉਹ ਪੀਐਚ ਲੈਵਲ ਨੂੰ ਮੇਨਟੇਨ ਰੱਖਦਾ, ਜਿਹੜਾ ਮਿੱਠਾ ਸੋਡਾ ਉਹ ਤੁਸੀਂ ਲਾ ਲਓ ਵੀ ਜਦੇ ਕੰਮ ਕਰਦਾ, ਬਫਰ ਹੌਲੀ ਹੌਲੀ ਉਹ ਬਫਰ ਆ ਜਿਹੜਾ ਉਹ ਮੇਨਟੇਨ ਰੱਖਦਾ ਲੈਵਲ ਨੂੰ। ਜਿਹੜਾ ਮਿੱਠਾ ਸੋਡਾ ਉਹ ਜਿਵੇਂ ਬਹੁਤਾ ਹਾਈ ਹੋਇਆ ਹੋਇਆ ਪੀਐਚ ਲੈਵਲ ਉਹਨੂੰ ਘਟਾ ਦਿੰਦਾ ਤੇ ਜੇ ਬਹੁਤਾ ਡਾਊਨ ਹੋਇਆ ਉਹਨੂੰ ਵਧਾ ਦਿੰਦਾ, ਠੀਕ ਆ। ਜੇ ਤੁਸੀਂ ਜਾਣੀ ਕਿ ਡੇਲੀ ਪਾਉਣਾ ਤਾਂ ਬਫਰ ਪਾਓ 100 ਗ੍ਰਾਮ, ਜੇ ਤੁਸੀਂ ਇੱਕ ਦਿਨ ਛੱਡ ਕੇ ਪਾਉਣਾ ਤਾਂ ਮਿੱਠਾ ਸੋਡਾ 100 ਗ੍ਰਾਮ ਪਾ ਸਕਦੇ ਹੋ। ਇੱਕ ਦੋ ਦਿਨ ਛੱਡ ਕੇ ਟੌਕਸਿਨ ਬਾਈਂਡਰ, ਮਿਨਰਲ ਮਿਕਸਚਰ ਆ ਜਿਹੜਾ ਵੀਰੇ ਉਹਦੀ ਡੇਲੀ ਡੋਜ਼ ਰੱਖਿਆ ਕਰੋ। ਇਹ ਵੀਰੇ ਆਪਾਂ ਨੇ ਗੱਲ ਕਰਨੀ ਹੁਣ ਜਿਵੇਂ ਵੱਡੀਆਂ ਫਾਰਮ ਵਾਲੀਆਂ ਗਾਵਾਂ ਨੇ, ਖੁੱਲੀਆਂ ਫਿਰਦੀਆਂ ਨੇ, 40-40 ਕਿਲੋ ਸਾਈਲੇਜ ਖਾਂਦੀਆਂ ਨੇ, ਇਹ ਸਪਲੀਮੈਂਟ ਉਹਨਾਂ ਲਈ ਨੇ ਵੀਰੇ। ਜਿਵੇਂ ਹੁਣ ਲਾ ਲਓ ਵੀ ਇੱਕ ਭਲਵਾਨ ਆ ਜਿਹਨੇ 2000 ਡੰਡ ਬੈਠਕ ਲਾਉਣੀ ਆ ਦਿਹਾੜੀ ਦੀ, ਠੀਕ ਆ, ਉਹਨੂੰ ਤਾਂ ਵੀਰੇ ਖੁਰਾਕ ਆਮ ਬੰਦੇ ਨਾਲੋਂ ਵੱਧੇ ਰੱਖਣੀ ਪੈਂਦੀ ਆ। ਹੁਣ ਜਿਵੇਂ ਆਪਣੀਆਂ ਨਾਰਮਲ 20 ਲੀਟਰ ਵਾਲੀਆਂ ਗਾਵਾਂ ਨੇ, ਜੇ ਆਪਾਂ ਇਹਨਾਂ ਨੂੰ ਪੂਰੇ ਸਪਲੀਮੈਂਟ ਪਾਉਣ ਲੱਗੇ, ਠੀਕ ਆ, ਮਹਿੰਗੀ ਫੀਡ ਪਾਉਣ ਲੱਗੇ, ਫਿਰ ਵੀਰੇ ਬਚਣਾ ਵੀ ਨਹੀਂ ਕੁਛ। ਆਪਾਂ ਵੀਰੇ ਇਹ ਵੀਡੀਓ 'ਚ ਇਹੀ ਗੱਲ ਕਰਨੀ ਆ ਵੀ ਬਹੁਤੀ ਲੰਬੀ ਨਹੀਂ ਲੈ ਕੇ ਜਾਣੀ ਵੀਡੀਓ, ਵੀ ਆਪਾਂ ਕਿਹੜੀ ਫਾਰਮੂਲੇਸ਼ਨ ਇਸ ਟਾਈਮ ਆਪਾਂ ਵਰਤ ਰਹੇ ਆ ਤੇ ਇਹ 'ਚ ਚੇਂਜ ਆਪਾਂ ਤੁਸੀਂ ਲਾ ਲਓ ਵੀ ਡੇਢ ਮਹੀਨੇ ਨੂੰ ਕੀ ਕਰਨੇ ਆ, ਉਹ ਵੀ ਆਪਾਂ ਦੱਸ ਦਿੰਨੇ ਆ। ਇਹ 1 ਕੁਆਂਟਲ ਦੀ ਵੀਰੇ ਫਾਰਮੂਲੇਸ਼ਨ ਆ ਤੇ ਤੁਸੀਂ ਲਾ ਲਓ ਵੀ ਇਹ 'ਚ ਤੁਸੀਂ ਚੇਂਜ ਵੀ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਜਾਣੀ ਕਿ ਸਾਨੂੰ ਵਧੀਆ ਰਿਜ਼ਲਟ ਮਿਲਦੇ ਨੇ, 20 ਕਿਲੋ ਤੱਕ ਸਾਡੀਆਂ ਗਾਵਾਂ ਦੁੱਧ ਦਿੰਦੀਆਂ ਨੇ, ਠੀਕ ਆ। ਤੇ ਚਾਰ ਵਿੱਚ ਗੱਭਣ ਨੇ, ਚੈੱਕ ਪਾਸ ਨੇ, ਦੋ ਦੇ ਟੀਕੇ ਲੱਗੇ ਹੋਏ ਨੇ, ਇੱਕ ਡਰਾਈ ਖੜੀ ਆ। ਤੇ ਤੁਸੀਂ ਇੱਕ ਵੀ ਮਤਲਬ ਮਹੀਨਾ ਡੇਢ ਮਹੀਨਾ ਹੋਇਆ ਸੂਈ ਨੂੰ। ਤੇ ਵੀਰੇ ਹੁਣ ਆਪਣਾ ਤੁਸੀਂ ਲਿਖ ਸਕਦੇ ਹੋ, ਜਿਹੜੀ ਅਸੀਂ ਮੱਕੀ ਪਵਾਉਂਦੇ ਆ ਉਹ 37 ਕਿਲੋ ਆ, ਸਰੋਂ DOC 13.5 kilo, soybean ਮੀਲ 7 ਕਿਲੋ, ਸ਼ੀਰਾ 5 ਕਿਲੋ, ਕਣਕ ਦਾ ਚੋਕਰ ਵੀਰੇ 8 ਕਿਲੋ।
ਤੇ DDGS ਪਵਾਉਂਦੇ ਆ ਵੀਰੇ ਚੌਲਾਂ ਦਾ। ਤੇ ਮੱਕੀ ਦਾ ਤਾਂ ਨਹੀਂ ਪਵਾਉਂਦੇ ਵੀਰੇ, ਕਿਉਂਕਿ ਮੱਕੀ 'ਚ ਅਫਲਾਟੌਕਸਿਨ ਆ ਜਿਹੜਾ ਉਹ ਜ਼ਿਆਦਾ ਵੀ ਮਤਲਬ ਤੁਸੀਂ ਲਾ ਲਓ ਫੰਗਸ ਜ਼ਿਆਦਾ ਆਉਂਦੀ ਆ। ਪ੍ਰੋਟੀਨ ਦੀ ਜਿਹੜੀ ਮਾਤਰਾ ਉਹ ਮੱਕੀ ਦੇ DDGS ਤੇ ਚੌਲਾਂ ਦੇ 'ਚ ਸੇਮ ਹੁੰਦੀ ਆ, ਅਸੀਂ ਚੌਲਾਂ ਦਾ ਪਵਾਉਂਦੇ ਆ। ਤੇ ਰਾਈਸ ਪਾਲਿਸ਼ ਆ ਵੀਰੇ ਉਹ 3 ਕਿਲੋ ਪਾਉਂਦੇ ਆ, DDGS ਵੀਰੇ 5 ਪਵਾਉਂਦੇ ਆ ਜਿਹੜਾ ਪਹਿਲਾਂ ਸੀ। ਤੇ ਰਾਈਸ ਪਾਲਿਸ਼ ਆ ਜਿਹੜੀ ਉਹ 3 ਕਿਲੋ, ਕੈਲਸਾਈਟ ਪਾਊਡਰ 2 ਕਿਲੋ, ਕਣਕ ਵੀਰੇ ਗ੍ਰੈਂਡ 3 ਕਿਲੋ, ਵੜੇਵੇਂ ਖਲ 8 ਕਿਲੋ, ਮਿੱਠਾ ਸੋਡਾ 1 ਕਿਲੋ, ਯੂਰੀਆ ਵੀਰੇ 1 ਕਿਲੋ ਪਵਾਉਂਦੇ ਆ ਅਸੀਂ। ਕਦੇ 800 ਗ੍ਰਾਮ ਵੀ ਪਾ ਦਿੰਦੇ ਆ, ਕਈ ਵਾਰ 500 ਗ੍ਰਾਮ ਵੀ ਪਾ ਦਿੰਦੇ ਆ। ਇਹ ਵੀਰੇ ਜਿਹੜਾ ਯੂਰੀਆ, ਇਹ 'ਚ ਯੂਰੀਏਜ ਪਾਚਕ ਤੱਤ ਹੁੰਦਾ, ਜਿਵੇਂ ਸਾਇੰਸ ਕਹਿੰਦੀ ਆ ਵੀ ਜਿਵੇਂ ਪਸ਼ੂ ਇਨਟੇਕ ਲੈਂਦਾ, ਯੂਰੀਆ ਉਹਦੇ ਅੰਦਰ ਜਾਂਦਾ, ਉਹਦੇ ਤੋਂ ਵੀਰੇ ਉਹ ਜਾ ਕੇ ਅੰਦਰ ਯੂਰੀਏਜ ਪਾਚਕ ਤੱਤ 'ਚ ਬ੍ਰੇਕ ਡਾਊਨ ਹੁੰਦਾ, ਜਿਹ ਤੋਂ ਅਮੀਨੋ ਬਣਦੇ ਨੇ। ਅਮੀਨੋ ਤੋਂ ਤੁਹਾਨੂੰ ਪਤਾ ਹੀ ਆ ਵੀ ਪ੍ਰੋਟੀਨ ਬਣਦਾ ਅਮੀਨੋ ਤੋਂ। ਤੇ DCP ਆ ਜਿਹੜਾ ਉਹ ਵੀਰੇ 500 ਗ੍ਰਾਮ ਪਾਉਂਦੇ ਆ ਤੇ ਜੌਂ ਆ ਜਿਹੜੇ ਉਹ 6 ਕਿਲੋ ਪਾਉਂਦੇ ਆ। ਵੀਰੇ ਪੂਰੇ 1 ਕੁਆਂਟਲ ਦੀ ਫਾਰਮੂਲੇਸ਼ਨ ਹੋ ਗਈ। ਤੇ ਅਸੀਂ ਵੀਰੇ ਅਲੱਗ ਤੋਂ ਨੂਣ ਆ ਜਿਹੜਾ, ਨੂਣ ਹੋ ਗਿਆ, ਟੌਕਸਿਨ ਬਾਈਂਡਰ ਕਦੇ ਕਦੇ ਹੋ ਗਿਆ, ਬਫਰ ਡੇਲੀ ਹੋ ਗਿਆ ਤੇ ਮਿਨਰਲ ਮਿਕਸਚਰ ਉਹ ਅਸੀਂ ਅਲੱਗ ਤੋਂ ਪਾਉਂਦੇ ਆ, ਕਿਉਂਕਿ ਉਹਦਾ ਅਲੱਗ ਤੋਂ ਪਾਉਣ ਦਾ ਹੀ ਫਾਇਦਾ, ਫੀਡ 'ਚ ਉਹ ਕੰਮ ਕਰਦਾ ਨਹੀਂ ਹੈਗਾ। ਤੇ ਵੀਰੇ ਹੁਣ ਆਪਾਂ ਨੇ ਗੱਲ ਕਰਨੀ ਆ ਵੀ 1.5 ਮਹੀਨੇ ਤੱਕ ਆਪਾਂ ਇਹ 'ਚ ਚੇਂਜ ਕੀ ਕਰ ਸਕਦੇ ਆ। ਇੱਕ ਤਾਂ ਵੀਰੇ 6 ਕਿਲੋ ਜੌਂ ਨੇ ਉਹ ਚੱਕ ਦੇਣੇ ਨੇ ਆਪਾਂ, ਕਿਉਂਕਿ ਗਰਮੀ 'ਚ ਵੀਰੇ ਜੌਂ ਪਵਾ ਲਿਆ ਕਰੋ, ਠੰਡੇ ਹੁੰਦੇ ਨੇ। 6 ਕਿਲੋ ਦੀ ਜਗ੍ਹਾ ਵੀਰੇ ਆਪਾਂ ਨੇ ਵੜੇਵੇਂ ਕਰ ਦੇਣੇ ਨੇ, ਜਾਂ ਇੱਕ ਦੋ ਚੀਜ਼ਾਂ ਹੋਰ ਉਹ ਗਰਮੀ ਸਿਆਲ ਵਾਲੀ ਆਪਾਂ ਅਲੱਗ ਤੋਂ ਵੀ ਦੱਸ ਦਾਂਗੇ ਫਾਰਮੂਲੇਸ਼ਨ। ਹਜੇ ਤੁਸੀਂ ਜਾਣੀ ਜੀ 1 ਤੋਂ 1.5 ਮਹੀਨਾ ਇਹ ਫਾਰਮੂਲੇਸ਼ਨ ਆ ਜਿਹੜੀ ਆਪਣੀ ਵਰਤ ਸਕਦੇ ਹੋ। ਐਂ ਆ ਵੀਰੇ, ਕਈ ਵਾਰ ਵੀਡੀਓ 'ਚ ਕਈ ਗੱਲਾਂ ਜਿਹੜੀਆਂ ਨਹੀਂ ਦੱਸ ਹੁੰਦੀਆਂ, ਠੀਕ ਆ ਨਾ? ਆਪਾਂ ਮੋਟੀਆਂ ਮੋਟੀਆਂ ਜਿਹੀਆਂ ਗੱਲਾਂ ਜੋ ਆਪਾਂ ਜਾਣੀ ਕਿ ਬਣਾਉਂਦੇ ਆ ਫਾਰਮੂਲੇਸ਼ਨ, ਉਹ ਤੁਹਾਨੂੰ ਦੱਸੀਆਂ ਨੇ। ਜੇ ਆਪਾਂ ਹੁਣ ਤੁਸੀਂ ਲਾ ਲਓ ਇਹ ਫੀਡ ਵੀਰੇ ਤੁਹਾਨੂੰ 29 ਤੋਂ 30 ਰੁਪਏ ਕਿਲੋ ਪਊਗੀ। ਜੇ ਹੁਣ ਆਪਾਂ ਕਹਿ ਦਈਏ ਵੀ 20 ਲੀਟਰ ਵਾਲੀ ਨੂੰ 34-35 ਕਿਲੋ ਫੀਡ ਬਣਵਾ ਲਈਏ ਰੁਪਏ ਨੂੰ, 34 ਰੁਪਏ, 34-35 ਰੁਪਏ ਕਿਲੋ ਨੂੰ, ਫਿਰ ਵੀਰੇ ਕੋਈ ਬਚਣਾ ਨਹੀਂ ਹੈਗਾ। ਜਾਣੀ ਕਿ ਤੁਸੀਂ ਜੇ 34-35 ਨੂੰ ਫੀਡ ਬਣਾਉਂਦੇ ਆ ਤਾਂ ਘੱਟੋ ਘੱਟ ਨਹੀਂ 30 ਲੀਟਰ ਵਾਲੀ ਗਾਂ ਨੂੰ ਉਹ ਵੀ ਮਤਲਬ ਤੁਹਾਨੂੰ ਫਾਇਦਾ ਵੀ ਦਊਗੀ ਤੇ ਦੁੱਧ ਵੀ ਕਢਾਊਗੀ। ਤੁਸੀਂ ਵੀਰੇ ਵੀ ਮੰਨ ਲਓ 15 ਤੋਂ 20 ਕਿਲੋ ਤੱਕ ਜਿਹੜੀਆਂ ਆਪਣੀਆਂ ਗਾਵਾਂ ਨੇ, ਉਹਨਾਂ ਨੂੰ ਇਹ ਫੀਡ ਫਾਰਮੂਲਾ ਜਿਹੜਾ ਵਰਤ ਸਕਦੇ ਹੋ। ਹਜੇ ਮਹੀਨਾ ਡੇਢ ਮਹੀਨਾ ਤੁਸੀਂ ਇਹੀ ਫਾਰਮੂਲਾ ਚਲਾਓ, ਕਿਉਂਕਿ ਅੱਗੇ ਜਾਂ ਗਰਮੀ ਆਊਗੀ, ਸਿਆਲ ਆਊਗਾ, ਉਹ ਹਿਸਾਬ ਨਾਲ ਆਪਣਾ ਤੁਸੀਂ ਵਰਤ ਸਕਦੇ ਹੋ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ।